ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਪਿੰਡ ਸਾਬੂਆਣਾ ਦੇ ਵਿੱਚ ਪਹੁੰਚ ਚੁੱਕੇ ਨੇ ਸਰਦਾਰ ਸ਼੍ਰੀ ਸੁਖਬੀਰ ਸਿੰਘ ਜੀ ਬਾਦਲ, ਅ, ਪਿੰਡ ਸਾਬੂਆਣਾ ਵਿੱਚ ਪਹੁੰਚੇ ਨੇ ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਹੈ ਅ, ਸਰਦਾਰ ਜੀ ਸੁਖਬੀਰ ਸਿੰਘ ਬਾਦਲ ਜੀ ਜਿਹੜੇ ਫਾਜ਼ਿਲਕਾ ਦੇ ਪਿੰਡ ਸਾਬੂਆਣਾ ਦੇ ਵਿੱਚ ਪਹੁੰਚੇ ਨੇ ਤੇ ਉਹ ਆਏ ਨੇ, ਪਿੰਡ ਦੇ ਵਿੱਚ ਪਹੁੰਚੇ ਨੇ। ਪਿੰਡ ਅ, ਸਾਬੂਆਣਾ ਦੇ ਵਿੱਚ ਉਹਨਾਂ ਦੀ ਇਹ ਦੇਖੋ ਤੁਸੀਂ ਐਂਟਰੀ ਹੋਈ ਹੈ। ਇਹ ਲਾਈਵ ਮੌਕੇ ਦੀਆਂ ਤਸਵੀਰਾਂ ਵੇਖ ਰਹੇ ਹੋ ਪਿੰਡ ਸਾਬੂਆਣਾ ਤੋਂ।
ਸ਼੍ਰੋਮਣੀ ਅਕਾਲੀ ਦਲ,
ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਹੜੇ ਫਾਜ਼ਿਲਕਾ ਦੇ ਪਿੰਡ ਸਾਬੂਆਣਾ ਵਿੱਚ ਪਹੁੰਚੇ ਨੇ।
किसानों का मसीहा, किसानों का मसीहा, किसानों का मसीहा, किसानों का मसीहा ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਆਵਾਜ਼ ਨਹੀਂ ਆਈ, ਬਾਦਲ ਸਾਹਿਬ ਨੇ ਖੁਸ਼ ਨਹੀਂ ਆਣਾ ਫਿਰ। ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਸਾਬੂਆਣਾ ਪੰਚਾਇਤ ਸਨਮਾਨਿਤ ਸਨਮਾਨਿਤ ਕਰੇਗੀ ਤੇ ਆਰਾਮ ਨਾਲ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪਹਿਲਾਂ ਬਹਿ ਜਾਓ ਯਾਰ। ਬਾਜੀ ਸਾਹਿਬ ਨੂੰ ਆ ਹਵਾ ਛੱਡੋ ਯਾਰ। ਓ ਯਾਰ, ਹਵਾ ਆਉਣ ਦੇ ਬਾਅਦ ਕੂਲਰ ਤੋਂ ਪਾਸੇ ਹੋ ਜਾਓ ਯਾਰ ਸਾਰੇ। ਓ ਯਾਰ, ਸਾਰੇ ਬਹਿ ਜਾਓ, ਸਾਰੇ ਬਹਿ ਜਾਓ ਯਾਰ, ਸਾਰੇ ਬਹਿ ਜਾਓ ਯਾਰ। ਸਾਰਿਆਂ ਨੂੰ ਬੇਨਤੀ ਹੈ, ਬਹਿ ਜਾਓ। ਬਾਦਲ ਸਾਹਿਬ, ਸਾਰੇ ਬਹਿ ਜਾਓ ਯਾਰ, ਮੈਂ ਦੋ ਮਿੰਟ। ਬਾਦਲ ਸਾਹਿਬ, ਇਸ ਪਿੰਡ 'ਚ ਤਿੰਨ ਅਵਲ ਖੁਰਾਣਾ ਤੇ ਜਸਪਾਲ ਡਰੇਨਾਂ ਆ ਕੇ ਇੱਥੇ ਸੇਵਨ ਵਾਲੇ ਬਣਦੇ ਆ। ਬਾਦਲ ਸਾਹਿਬ ਜਦੋਂ ਵੱਡੇ ਬਾਦਲ ਸਾਹਿਬ ਸੀ, ਉਹਨਾਂ ਨੇ ਕੱਢੀਆਂ ਸੀ ਔਰ ਬਹੁਤ ਹੀ ਇਹ ਹੈ ਵੀ ਪੁੱਛੋ ਹੀ ਨਾ। ਔਰ ਦੋ ਹਜ਼ਾਰ ਸਤਾਈ 'ਚ ਤੁਸੀਂ ਆਉਣ ਵਾਲੇ ਸੀਐਮ ਹੈਗੇ ਹੋ, ਆਹ ਪੱਕਾ ਵਾਅਦਾ ਹੈ ਸਾਡੇ ਬਾਗੜੀ ਬੈਠ ਦਾ। ਹੁਣ ਮੈਂ ਦੋ ਮਿੰਟ ਰਮੇਸ਼ ਜੀ ਸਾਹਿਬ ਉਹਨਾਂ ਨੂੰ ਬੇਨਤੀ ਕਰੂੰਗਾ, ਉਹ ਆਪਣੇ ਵੱਲੋਂ।
ਹਾਂਜੀ, ਸਾਡੀ ਸਰਕਾਰ ਹੁੰਦੀ ਸੀ ਉਸ ਟਾਈਮ ਟਾਈਮ ਨਾਲ ਸਾਰੀ ਸਫਾਈ ਹੋ ਜਾਂਦੀ ਸੀ। ਇਹ ਪ੍ਰਸ਼ਾਸਨ ਦੀ ਗਲਤੀ ਕਰਕੇ ਸਾਰੇ ਸੇਮ ਨਾਲੇ ਟੁੱਟੇ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੀ ਸੁਧ ਲਈ ਜੀ।
ਹੁਣ ਮੈਂ ਸਾਬੂਆਣੇ ਦੇ ਸਰਪੰਚ ਸੰਜੀਵ ਜੀ ਨੂੰ ਦੋ ਮਿੰਟ ਕਹੂੰਗਾ, ਉਹ ਇੱਥੇ ਆਣ ਦੋ ਮਿੰਟ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਇਸ ਘੜੀ 'ਚ ਸਾਡੇ ਨਾਲ ਆ ਕੇ ਸਾਡੀ ਸੁਧ ਲਈ ਹੈ। ਸਾਡੇ ਪਿੰਡ ਦਾ ਬਹੁਤ ਨੁਕਸਾਨ ਦੀ ਇਹ ਮੰਗਾਂ ਹੈ ਜਿਹੜੀਆਂ ਪੂਰੀਆਂ ਕਰਨਗੇ, ਤੇ ਇਹਨਾਂ ਦੇ ਇੱਥੇ ਪਹੁੰਚਣ ਦੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸਾਰੀ ਅਕਾਲੀ ਲੀਡਰਸ਼ਿਪ ਦਾ।
ਇੱਕ ਸਰ ਇਹਨਾਂ ਨੇ ਮੰਗ ਪੱਤਰ ਆਪਣੇ ਵੱਲੋਂ ਤਿਆਰ ਕੀਤਾ, ਇਹ ਤੁਹਾਨੂੰ ਦੇ ਰਹੇ ਨੇ। ਪੰਜਾਬ ਦੀ ਆਨ ਔਰ ਸ਼ਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਬੇਨਤੀ ਕਰਾਂਗਾ ਵੀ ਉਹ ਆਪਣੇ ਇੱਥੇ ਆਏ ਹੋਏ ਕੀਮਤੀ ਸਮੇਂ ਚੋਂ ਕੱਢ ਕੇ ਪਿੰਡ ਵਾਸੀਆਂ ਦੀ ਮਦਦ ਵਾਸਤੇ ਆਏ ਨੇ ਤੇ ਉਹ ਆਪਣੇ ਵਿਚਾਰ ਰੱਖਣ। ਉਸ ਤੋਂ ਬਾਦਲ ਸਾਹਿਬ ਤੋਂ ਪਹਿਲਾਂ ਨਾਰੇ ਲਾਉਣ ਜਿਹੜੇ ਮਤਲਬ ਚੰਡੀਗੜ੍ਹ ਤੱਕ ਆਵਾਜ਼ ਆਵੇ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਸਭ ਤੋਂ ਪਹਿਲੇ ਮੈਂ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਡੇਢ ਦੋ ਮਹੀਨੇ ਚ ਪੰਜਾਬ ਦੇ ਉੱਤੇ ਬੜਾ ਵੱਡਾ ਸੰਕਟ ਸੀ। ਆਹ ਜਿਹੜੇ ਦਰਿਆ ਹੈ, ਉਹਨਾਂ ਕਰਕੇ ਸਾਰਾ ਨੁਕਸਾਨ ਹੋਇਆ। ਆ ਬਚ ਸਕਦਾ ਸੀ। ਕਿਉਂ ਮੈਂ ਕਹਿ ਰਿਹਾ ਕਿ ਨਲਾਇਕੀ ਕਰਕੇ, ਸਰਕਾਰ ਦੀ ਨਲਾਇਕੀ ਕਰਕੇ ਨੁਕਸਾਨ ਹੋਇਆ। ਜੇ ਉਧਰੋਂ ਸਾਰਾ ਆਉਂਦਾ ਹੈ, ਆ ਜਿਹੜਾ ਥੀਨ ਡੈਮ ਤੁਸੀਂ ਦੇਖੋ, ਡੈਮਾਂ ਵਿੱਚ ਪਾਣੀ ਜਿਹੜਾ ਪੈਂਦਾ ਹੈ, ਹਰ ਮਿੰਟ ਮਿੰਟ ਦੀ ਖਬਰ ਹੁੰਦੀ ਹੈ ਕਿੰਨਾ ਪਾਣੀ ਆ ਗਿਆ ਪਿੱਛੋਂ ਮੀਂਹ ਦਾ, ਉਹਦੇ ਹਿਸਾਬ ਨਾਲ ਅਸੀਂ ਪਾਣੀ ਛੱਡਦੇ ਰਹਿੰਦੇ ਹਾਂ। ਆ ਇੰਨੇ ਨਲਾਇਕ ਹੈ, ਤੁਸੀਂ ਦੇਖ ਲਓ, ਮੀਂਹ ਸਾਰਿਆਂ ਨੂੰ ਪਤਾ ਕਿ ਆਉਣੇ ਆ ਕਿ ਜ਼ਿਆਦਾ ਪਾਣੀ ਉਹ ਪਾਣੀ ਭਰਦੇ ਗਏ ਡੈਮ 'ਚ, ਛੱਡਿਆ ਹੀ ਨਹੀਂ ਇੱਕ ਬੂੰਦ ਨਹੀਂ। ਜਦੋਂ ਪਾਣੀ ਜਮਾ ਉੱਤੇ ਤੱਕ ਚਲੇ ਗਿਆ, ਡੇਂਜਰ ਮਾਰਕ ਟੱਪ ਗਿਆ ਤੇ ਹੁਣ ਡੈਮ ਟੁੱਟਣ ਵਾਲੇ ਆ, ਫਿਰ ਸਾਰੇ ਗੇਟ ਖੋਲ੍ਹਤੇ ਇੱਕਦਮ। ਤੇ ਜਿਹੜੇ ਦਰਿਆ ਲੱਖ ਕਿਊਸਿਕ ਲੈਂਦਾ ਸੀ, ਢਾਈ ਲੱਖ ਕਿਊਸਿਕ ਪਾਣੀ ਛੱਡਤਾ ਤੇ ਰੁੜਦਾ ਜਾ ਹੌਲੀ ਹੌਲੀ ਛੱਡੀ ਜਾਂਦੇ ਸੀ, ਭਰਨ ਨਹੀਂ ਦਿੰਦੇ ਸੀ। ਆਹ ਨੁਕਸਾਨ ਹੀ ਹੈ ਝਾੜੂ ਵਾਲਿਆਂ ਦੇ ਨਲਾਇਕੀ ਕਰਕੇ। ਅੱਜ ਪੰਜਾਬ ਤੁਸੀਂ ਦੇਖੋ ਕਿਸੇ ਹਾਲਾਤ 'ਚ ਬੁਰਾ ਹਾਲ ਹੈ। ਤੁਸੀਂ ਦੇਖੋ ਸਰਕਾਰ ਝਾੜੂ ਵਾਲਿਆਂ ਦੇ, ਚਲੋ ਹੜ੍ਹ ਆ ਗਏ, ਘੱਟ ਤੋਂ ਘੱਟ ਉਹਦੇ ਬਾਅਦ ਆ ਕੇ ਮਦਦ ਤਾਂ ਕਰੋ।
ਕੋਈ ਮਸ਼ੀਨਾਂ ਤੇ ਸੇਮ ਨਾਲਾ ਨਹੀਂ ਸਾਫ਼ ਕੀਤਾ ਪਿਛਲੇ ਅੱਠ ਸਾਲਾਂ 'ਚ, ਨਾ ਕਾਂਗਰਸ ਨੇ ਨਾ ਆਪਾਂ। ਵੱਡੇ ਬਾਦਲ ਸਾਹਿਬ ਤਾਂ ਹਰ ਸਾਲ ਕਰਾਉਂਦੇ ਸੀ, ਸਾਨੂੰ ਪਤਾ ਸੀ ਆ ਮੁਸ਼ਕਲ ਆਉਣੀ ਹੈ, ਤਿਆਰੀ ਹੁੰਦੀ ਸੀ ਬਰਸਾਤਾਂ ਤੋਂ ਪਹਿਲੇ। ਆਹ ਫਰਕ ਹੈ ਆਪਣਿਆਂ ਤੇ ਬਾਹਰਲਿਆਂ ਦਾ। ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਪੰਜਾਬ ਦੀ ਹੈ, ਗਰੀਬ ਕਿਸਾਨ ਦੀ, ਅਸੀਂ ਤੁਹਾਡੇ ਵਿੱਚ ਰਹਿਣ ਵਾਲੇ ਹਾਂ। ਸਾਨੂੰ ਪਤਾ ਕੀ ਆਪਾਂ ਗੱਲਾਂ ਚ ਆ ਜਾਂਦੇ ਹਾਂ, ਕਿਤੇ ਬੀਜੇਪੀ ਦੇ ਨਾਂ ਤੇ, ਕਿਤੇ ਕਾਂਗਰਸ ਦੇ ਨਾਂ ਤੇ, ਕਿਤੇ ਝਾੜੂ ਵਾਲੇ, ਸਾਰੇ ਦਿੱਲੀ ਵਾਲੀਆਂ ਪਾਰਟੀਆਂ। ਪੰਜਾਬ ਦੀ ਤਾਂ ਇਕੱਲੀ ਇੱਕ ਅਕਾਲੀ ਦਲ ਹੈ। ਇਹ ਸਮਾਨ ਲੈ ਕੇ ਕਿਤੇ ਹੋਰ ਸੂਬੇ ਚਲੇ ਜਾਣਗੇ। ਉਹਨਾਂ ਵਾਸਤੇ ਆ ਘਰ ਨਹੀਂ ਹੈ, ਅਕਾਲੀ ਦਲ ਵਾਸਤੇ ਪੰਜਾਬ ਘਰ ਹੈ। ਉਹਨਾਂ ਵਾਸਤੇ ਜਿਵੇਂ ਗੈਸਟ ਹਾਊਸ ਹੁੰਦਾ ਜਾਂ ਕੋਈ ਜਿਵੇਂ ਬਾਹਰ ਕਿਤੇ ਸੈਰ ਸੂਰ ਕਰਨਗੇ, ਉਹ ਜਿਹਾ ਹਿਸਾਬ ਹੈ। ਆ ਜਾਂਦੇ ਆ, ਵੋਟਾਂ ਜੇ ਮਿਲ ਜਾਂਦੀ ਸਰਕਾਰ, ਫਿਰ ਪੰਜ ਸਾਲ ਐਸ਼ ਕਰਦੇ, ਲੁੱਟਦੇ ਆ। ਤੁਸੀਂ ਦੇਖ ਲਓ ਇੱਥੇ ਤੁਸੀਂ ਆਪਣੇ ਇਲਾਕੇ 'ਚ ਇੱਕ ਵੀ ਨਿਸ਼ਾਨੀ ਦੱਸ ਦਿਓ ਜਿਹੜੀ ਕਾਂਗਰਸ ਸਰਕਾਰ ਦੇ ਟਾਈਮ ਤੋਂ ਜੋ ਕੁਝ ਵੀ ਫਾਜ਼ਿਲਕਾ ਜ਼ਿਲ੍ਹਾ ਪੰਜਾਬ ਤੇ ਛੱਡੋ, ਆਪਾਂ ਇੱਥੋਂ ਦੀ ਗੱਲ ਕਰ ਲਈਏ। ਮੈਨੂੰ ਯਾਦ ਹੈ ਮੈਂ ਡਿਪਟੀ ਸੀਐਮ ਸੀ, ਤੁਹਾਡੇ ਇੱਥੇ ਆਉਂਦੇ ਸੰਗਤ ਦਰਸ਼ਨ ਕਰਦੇ ਸੀ, ਕਰੋੜਾਂ ਰੁਪਏ ਦਿੰਦੇ ਸੀ। ਆ ਫਾਜ਼ਿਲਕਾ ਦੇਖ ਲਓ ਸ਼ਹਿਰ 'ਚ ਕਿੰਨੀਆਂ ਚੀਜ਼ਾਂ ਬਣਾਤੀਆਂ ਸਾਰੇ ਇਲਾਕੇ 'ਚ। ਹਲੇ ਤਾਂ ਸਮਾਂ ਆਪਣੇ ਕੋਲ ਜ਼ਿਆਦਾ ਨਹੀਂ ਸੀ, ਜੇ ਆਪਾਂ ਨੂੰ ਦਸ ਸਾਲ ਮਿਲ ਜਾਂਦੇ ਤੁਹਾਨੂੰ ਪਛਾਣਨਾ ਨਹੀਂ, ਸਾਰਾ ਕੁਝ ਹੀ ਹੱਲ ਕਰਨਾ ਸੀ। ਅਸੀਂ ਤਾਂ ਜਦੋਂ ਨੁਕਸਾਨ ਹੁੰਦਾ ਸੀ, ਕਿਤੇ ਗੜਿਆਂ ਕਰਕੇ ਹੋ ਗਿਆ, ਕਿਤੇ ਹੋ ਗਿਆ, ਬਾਦਲ ਸਾਹਿਬ ਤਾਂ ਚੋਣੀਆਂ ਤੱਕ ਪੈਸੇ ਦਿੰਦੇ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਆ ਚੋਣੀਆਂ ਚੋਣੀਆਂ ਤੱਕ। ਇੱਥੇ ਹੁਣ ਕੀ ਕੀਤਾ ਇਹਨਾਂ ਨੇ? ਕਹਿੰਦੇ ਜੀ ਅਸੀਂ ਪੰਜ ਕਿੱਲੇ ਤੱਕ ਦੇਵਾਂਗੇ, ਤੇ ਜਿਹੜੀਆਂ ਜ਼ਮੀਨਾਂ ਆਪਣੇ ਬਾਰਡਰ ਦੀਆਂ ਕੱਚੀਆਂ ਹੋਈਆਂ, ਉਹ ਜਿਹੜੀਆਂ ਰਜਿਸਟਰੀਆਂ ਬਾਦਲ ਸਾਹਿਬ ਨੇ ਕਰਾ ਦੀਆਂ ਸੀ, ਕਾਂਗਰਸ ਨੇ ਤੋੜਤੀਆਂ, ਹੁਣ ਉਹਨਾਂ ਨੂੰ ਨਹੀਂ ਦੇਣਗੇ। ਇਸ ਕਰਕੇ ਜੇ ਤੁਸੀਂ ਬਚਣਾ, ਸਹੀ ਮੈਂ ਤੁਹਾਨੂੰ ਦੱਸਦਾ, ਜੇ ਪੰਜਾਬ ਨੂੰ ਬਚਾਉਣਾ ਤੇ ਆਪਣੇ ਪਿੰਡਾਂ ਨੂੰ ਬਚਾਉਣਾ, ਤੇ ਖਾਸ ਕਰਕੇ ਇਸ ਇਲਾਕੇ ਨੂੰ ਬਚਾਉਣਾ, ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਰਹਿ ਗਿਆ ਅਕਾਲੀ ਦਲ ਤੋਂ ਬਗੈਰ। ਵਾਪਸ ਲੈ ਕੇ ਆਈਏ ਆਪਣੀ ਸਰਕਾਰ ਤਾਂ ਬਚਾਂਗੇ। ਨਾਲੇ ਮੈਨੂੰ ਤਾਂ ਤੁਹਾਡੇ ਤੇ ਬੜਾ ਮਾਣ ਹੈ, ਤੁਸੀਂ ਜਿੰਨਾ ਮੈਨੂੰ ਪਿਆਰ ਦਿੱਤਾ, ਪਾਰਲੀਮੈਂਟ ਜਿਤਾਇਆ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਸਾਡੀ ਸਰਕਾਰ ਬਣਾ ਦਿਓ, ਆਹ ਇਲਾਕੇ ਦੀ ਇੱਕ ਇੱਕ ਕਮੀ ਦੂਰ ਕਰੂੰਗਾ ਮੈਂ। ਪਹਿਲੇ ਦੋ ਸਾਲਾਂ 'ਚ ਦੇਖੋ ਕਿਵੇਂ ਇੱਥੇ ਕੰਮ ਹੁੰਦੇ ਸਾਡੇ। ਮੇਰੇ ਪੰਜਾਬ ਵਿੱਚ ਸਰਕਾਰ ਬਣਾ ਦਿਓ, ਕੋਈ ਗਰੀਬ ਨਹੀਂ ਕਹੂਗਾ ਕਿ ਮੇਰਾ ਮਕਾਨ ਹੈ ਨਹੀਂ ਮੇਰੇ ਕੋਲੇ ਜਾਂ ਮੇਰਾ ਮਕਾਨ ਕੱਚਾ। ਪਹਿਲਾਂ
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ।
ਇੱਥੇ ਕਸੀਆਂ ਕੱਢਣੀਆਂ, ਖਾਲੇ ਬਣਾਉਣੇ, ਟਿਊਬਵੈਲ ਕਨੈਕਸ਼ਨ ਦੇਣੇ, ਆ ਮਿੰਟਾਂ ਦੇ ਕੰਮ ਹੋਣਗੇ। ਖਾ ਡਰੇਨਾਂ ਡਰੂਨਾਂ ਦਾ ਸਾਫ ਤਾਂ ਕਰ ਕਹਿਣ ਦੀ ਵੀ ਲੋੜ ਨਹੀਂ। ਦੇਖੋ ਤੁਸੀਂ, ਅਕਾਲੀ ਦਲ ਦਾ ਰਾਜ ਸੀ, ਤੁਹਾਡੇ ਨੀਲੇ ਕਾਰਡ ਬਣਾਏ ਸੀ, ਆਟਾ ਦਾਲ ਵੀ ਮਿਲਦਾ ਸੀ, ਹਰ ਵੇਲੇ ਸ਼ਗਨ ਵੀ ਮਿਲਦੇ ਸੀ, ਪੈਨਸ਼ਨਾਂ ਵੀ ਆਉਂਦੀਆਂ ਸੀ, ਐਸਸੀ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਸਾਈਕਲ ਲੜਕੀਆਂ ਨੂੰ ਦਿੰਦੇ ਸੀ, ਸਕਾਲਰਸ਼ਿਪ ਸੀ। ਹੁਣ ਸਾਰਾ ਕੁਝ ਹੀ ਬੰਦ ਹੈ। ਆ ਜਿਹੜੀ ਕਣਕ ਆ ਰਹੀ ਹੈ, ਆ ਤਾਂ ਸੈਂਟਰ ਦੀ ਹੈ, ਉਹ ਉਹ ਹਲੇ ਉਦੋਂ ਤੱਕ ਹੀ ਆ ਇਲੈਕਸ਼ਨ ਤੱਕ। ਉਹ ਜਿਹੜੇ ਅਸਲੀ ਆਉਂਦੇ ਸੀ ਨੀਲੇ ਕਾਰਡ, ਉਹ ਤਾਂ ਬੰਦ ਹੀ ਹੈ ਇਹਨਾਂ ਨੇ। ਸੋ ਜੇ ਤੁਸੀਂ ਵਾਪਸ ਉਹ ਸਹੂਲਤਾਂ ਚਾਹੁੰਦੇ ਹੋ, ਵਾਪਸ ਆਪਾਂ ਕਿਸਾਨੀ ਨੂੰ ਤੇ ਗਰੀਬ ਦੀ ਸਰਕਾਰ ਚਾਹੁੰਦੇ ਹੋ, ਤਾਂ ਫਿਰ ਅਕਾਲੀ ਦਲ ਹੀ ਹੈ। ਤੁਸੀਂ ਦੇਖ ਲਿਆ ਹੁਣ ਹੜ੍ਹਾਂ 'ਚ ਖੜਾ ਕੱਲਾ ਅਕਾਲੀ ਵਰਕਰ ਹੀ ਰਿਹਾ, ਅਕਾਲੀ ਲੀਡਰਸ਼ਿਪ। ਕਾਂਗਰਸੀਆਂ ਦੇ ਕੋਈ ਲੱਤਾਂ ਟੁੱਟੀਆਂ ਸੀ, ਉਹ ਵੀ ਜਾ ਸਕਦੇ, ਕੰਮ ਕਰ ਸਕਦੇ ਸੀ। ਆ ਝਾੜੂ ਵਾਲੇ ਸਰਕਾਰ ਹੈ, ਐਮਪੀ ਬਣੇ ਕੋ ਆ ਜਾਂਦੇ ਉੱਥੇ ਲੈ ਕੇ। ਸਾਡੇ ਕੋਲ ਕਿਹੜੀ ਸਰਕਾਰ ਸੀ? ਅਸੀਂ ਇਕੱਲੇ ਅਕਾਲੀ ਦਲ ਦਸ ਸਾਲ ਬਾਅਦ, ਪਰ ਸਾਡੇ ਵਰਕਰਾਂ ਨੇ, ਸਾਡੇ ਲੋਕਾਂ ਨੇ, ਕਿਉਂਕਿ ਸਾਡਾ ਘਰ ਸੀ, ਸਾਡੇ ਘਰ ਤੇ ਹਮਲਾ ਹੋ ਗਿਆ, ਨੁਕਸਾਨ ਹੋ ਗਿਆ, ਤੇ ਅਸੀਂ ਤਾਂ ਨਿਕਲਣਾ ਹੀ ਨਿਕਲਣਾ ਸੀ। ਉਹ ਢੀਠ ਇੰਨੇ ਆ, ਨਾ ਬੀਜੇਪੀ ਨਾ ਕਾਂਗਰਸ ਵਾਲੇ, ਨਾ ਕੋਈ ਨਹੀਂ ਨਿਕਲਿਆ, ਕਿਉਂਕਿ ਉਹਨਾਂ ਦੇ ਦਿਲੋਂ, ਉਹ ਦਿਲੋਂ ਜਿੰਨਾ ਤੱਕ ਦਰਦ ਨਹੀਂ ਹੁੰਦਾ ਨਾ, ਗੱਲ ਉਦੋਂ ਹੀ ਬਣਦੀ ਹੈ ਜਦੋਂ ਦਿਲੋਂ ਦਰਦ। ਹੁਣ ਕੋਈ ਝਾੜੂ ਵਾਲਿਆਂ ਦਾ ਬਿਮਾਰੀ ਤਾਂ ਨਹੀਂ ਰਹਿ ਗਈ ਇੱਥੇ? ਹੈਂ? ਬਚ ਜਾਓ। ਅੱਛਾ, ਇੱਕ ਹੋਰ ਹੈ, ਐ ਜਾਂ ਕੋਈ ਹੋਰ ਜੰਮ ਪਊਗਾ ਤੁਹਾਡੇ ਕੋਲੇ, ਇੱਕ ਵਾਰ ਮੈਨੂੰ ਮੌਕਾ ਦੇ ਦਿਓ, ਹੁਣ ਨਾ ਦਿਓ ਕਿਤੇ ਪੰਗਾ ਲੈ ਲਿਓ। ਨਹੀਂ ਨਹੀਂ, ਮੈਂ ਤੁਹਾਨੂੰ ਸਹੀ ਦੱਸਾਂ, ਆ ਠੱਗ ਬੜੇ ਨਿਕਲੇ ਆਉਂਦੇ ਆ, ਫਿਰ ਤਾਂ ਹੋਣਗੇ ਮੈਂ ਚਮਕਾ ਕਰ ਦੂੰਗਾ, ਸੋਨੇ ਦੇ ਘਰ ਬਣਾ ਦੂੰਗਾ, ਸਾਰਿਆਂ ਨੂੰ ਕਿਲੋ ਕਿਲੋ ਸੋਨਾ ਦੇ ਦੂੰਗਾ। ਵੋਟਾਂ ਲੈ ਕੇ ਫਿਰ ਲੱਭਦੇ ਫਿਰੋਗੇ ਸੋਨਾ ਤੇ ਸੋਨੇ ਦੇ ਘਰ। ਸੋ ਤੁਹਾਡਾ ਮੈਨੂੰ ਦੱਸ ਰਹੇ ਸੀ ਕਾਫੀ ਨੁਕਸਾਨ ਹੋਇਆ ਪੰਦਰਾਂ ਸੌ ਅਠਾਰਾਂ ਸੌ ਕਿੱਲੇ ਦਾ। ਇੱਕ ਤਾਂ ਬੀ ਤੁਸੀਂ ਦੱਸ ਦਿਓ ਕਦੋਂ ਤੁਹਾਨੂੰ ਚਾਹੀਏ, ਅਸੀਂ ਬੀ ਭੇਜ ਦਿੰਦੇ। ਕਿੰਨਾ? ਅੱਛਾ, ਗਊਸ਼ਾਲਾ ਵਾਸਤੇ ਇੱਕ ਲੱਖ ਰੁਪਇਆ। ਕੋਈ ਗੱਲ ਨਹੀਂ, ਆਪਾਂ ਲੱਖ ਰੁਪਇਆ ਗਊਸ਼ਾਲਾ ਵਾਸਤੇ ਭੇਜਦੇ। ਨਹੀਂ ਨਹੀਂ, ਕੋਈ ਗੱਲ ਨਹੀਂ। ਕੋਈ ਕੋਈ ਇੱਥੇ ਕੋਈ ਇੱਥੇ ਚਾਰੇ ਚੂਰੇ ਦੀ ਲੋੜ ਹੈ? ਉਹ ਜਿਹੜਾ ਕੀ ਹੈ ਜਿਹੜਾ ਹੈ ਅਚਾਰ ਦੀ ਚਾਰ ਇੱਥੇ ਭੇਜ ਦੇ। ਚਲੋ ਭੇਜਦੇ, ਅਸੀਂ ਚਾਰ ਹੋਰ ਭੇਜ ਦਿੰਦੇ ਹਾਂ, ਇੱਕ ਉਹ ਭੇਜ ਦਿੰਦੇ ਹਾਂ ਤੁਹਾਡੇ ਵਾਸਤੇ। ਜਿਹੜੀ ਗਰੀਬ ਜਨਤਾ ਜੇ ਉਹਨਾਂ ਕੋਲ ਆਪਣਾ ਕਣਕ ਕੁਣਕ ਦੀ ਸਮੱਸਿਆ ਹੈ ਤੇ ਅਸੀਂ ਉਹ ਵੀ ਦੇ ਦਿੰਦੇ ਹਾਂ, ਕੋਈ ਗੱਲ ਨਹੀਂ। ਯਾਰ ਤੁਹਾਡਾ ਅਸੀਂ ਤਾਂ ਤੁਹਾਡੇ ਪਰਿਵਾਰ ਦੇ ਜੀ ਹਾਂ, ਨਾਲ ਗੁਆਂਢ 'ਚ ਰਹਿੰਦੇ ਹਾਂ, ਹੈਂ। ਸੋ ਇਸ ਕਰਕੇ
ਹਾਂ।
ਤੁਸੀਂ ਜੇ ਤਾਂ ਆਪਣੇ ਕੋਲੋਂ ਬੰਨ ਬੰਨਣਾ ਹੈ ਤੇ ਟਰੈਕਟਰ ਵੀ ਭੇਜ ਦੂੰਗਾ, ਜੇ ਜੇਸੀਬੀ ਚਾਹੀਦੀ ਉਹ ਦੇ ਦਾਂਗੇ। ਜੇ ਜੇ ਪੱਕਾ ਇਲਾਜ ਚਾਹੁੰਦੇ ਆ ਫਿਰ ਤਾਂ ਔਕੇ ਸੌਕੇ ਸਾਲਟ ਪਾ ਲਓ, ਹੈਂ ਪੱਕਾ ਹੀ, ਫਿਰ ਤਾਂ ਔਕੇ ਸੌਕੇ ਸਾਲਟ ਪਾ ਲਓ ਤੇ ਉਹਦੇ ਬਾਅਦ ਫਿਰ ਚਿੰਤਾ ਕਰਨ ਦੀ ਲੋੜ ਨਹੀਂ। ਫਿਰ ਤਾਂ ਖੁੱਲੇ ਗੱਫੇ ਆਉਣਗੇ, ਤੁਹਾਡਾ ਰਾਜ ਹੋਊਗਾ, ਜਿੰਨਾ ਮਰਜ਼ੀ ਚਾਹੀਦਾ। ਤੁਹਾਨੂੰ ਪਤਾ ਹੀ ਹੈ ਆਪਣੀ ਸਰਕਾਰ 'ਚ ਕੀ ਹੁੰਦਾ ਸੀ। ਪਹੁੰਚਾ ਦੇਣੇ, ਨੋਟ ਕਰੀ ਚੱਲ, ਹੈਂ ਨੋਟ ਕਰ ਲਾ, ਭੇਜ ਦੇ, ਭੇਜ ਦੇ। ਕੋਈ ਗੱਲ ਨਹੀਂ ਆ, ਤੁਹਾਡੇ ਅਸੀਂ ਪਰਿਵਾਰ ਦੇ ਜੀ ਹੈ, ਕਿਤੇ ਵੀ ਹੋਰ ਕੋਈ ਲੋੜ ਪਈ ਦੱਸ ਦਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਕੇ ਮਕਾਨ ਬਣਾ ਕੇ ਦਊਂਗਾ। ਪਹਿਲੀ ਜੀ, ਪਹਿਲੀ ਜੀ, ਪਹਿਲੀ।
ਬਾਬਾ ਕਰੀ ਛੋਟੀ ਪਾਸੇ।
ਰਾਜਾ
ਰਜਦੀਪ, ਰਜਦੀਪ।
ਹੈ ਗਊਸ਼ਾਲੇ ਆ ਜੀ, ਦੇ ਫੜਾ ਦੇਣਾ ਗਊਸ਼ਾਲਾ ਵਾਸਤੇ ਦਾ।
ਗਊਸ਼ਾਲਾ ਦਾ ਫਾਇਦਾ ਹੋਇਆ।
ਉਹ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਸੰਪੂਰਨ।
ਦੇਖੋ, ਪੰਜਾਬ ਸਰਕਾਰ ਪ੍ਰਾਪਰਟੀਆਂ ਵੇਚਣ ਨਹੀਂ, ਪ੍ਰਾਪਰਟੀ ਦੇ ਨਾਮ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ। ਤੁਸੀਂ ਹੈਰਾਨ ਰਹਿ ਜਾਓ, ਮੇਰੇ ਕੋਲ ਲਿਸਟ ਆਈ ਹੈ। ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੇ ਵੇਚਣ ਲੱਗੇ ਹੈ, ਇੱਕ ਵੈਟਰਨਰੀ ਹਸਪੀਟਲ ਵੇਚਣ ਲੱਗੇ ਹੈ, ਯਾਰ ਇਹ ਸ਼ੂਗਰ ਮਿਲ ਵੇਚਣ ਲੱਗੇ ਹੈ, ਪੀਡਬਲਯੂਡੀ ਗੈਸਟ ਹਾਊਸ ਵੇਚਣ ਲੱਗੇ ਹੈ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨ ਆਪਣੀ ਮਾਰਕੀਟ, ਆਪਣੀ ਮੰਡੀ ਬੋਰਡ ਤੇ ਵੱਡੇ ਬਾਦਲ ਸਾਹਿਬ ਨੇ ਬਣਾਈ ਸੀ ਮੁਹਾਲੀ, ਜਿੱਥੇ ਆਪਣੇ ਸਾਰੇ ਇਲਾਕੇ ਦਾ, ਪੰਜਾਬ ਦੇ ਫਸਲਾਂ ਉੱਥੇ ਆ ਸਕਣ, ਏਅਰ ਕੰਡੀਸ਼ਨ ਸਬਜ਼ੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ। ਐਡੇ ਪਾਗਲ ਹੈ, ਉਹਨੂੰ ਮੰਡੀ ਵੇਚਣ ਲੱਗ ਗਏ। ਇਹ ਤੋਂ ਇਹਨੂੰ ਹੋ ਕੀ ਗਿਆ?
ਬਾਰਾਂ ਹਜ਼ਾਰ ਦਾ ਕੀ?
ਮੈਨੂੰ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ। ਮੈਂ ਚੇਤਾਵਨੀ ਦੇਣਾ ਚਾਹੁੰਦਾ ਆ, ਕਿਸੇ ਚੀਜ਼ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ। ਆ ਜਾਇਦਾਦ ਪੰਜਾਬ ਦੇ ਲੋਕਾਂ ਦੀ ਹੈ, ਆ ਦਿੱਲੀ ਵਾਲਿਆਂ ਦੀ ਨਹੀਂ ਹੈ। ਜੇ ਗਲਤੀ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ, ਸਰਕਾਰ ਦਾ ਮਤਲਬ ਨਹੀਂ ਹੈ ਕਿ ਤੁਸੀਂ ਸਾਰਾ ਕੁਝ ਵੇਚ ਦਿਓ ਇੱਥੋਂ ਦਾ। ਆ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ, ਉਹਨਾਂ ਦਾ ਸੌਦਾ ਕਰੀ ਬੈਠੇ ਆ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ, ਇੰਨਾ ਪੈਸਾ ਸਾਨੂੰ ਦੇ ਦਿਓ।
ਬਾਦਲ ਸਰ, ਇੱਕ ਐਸਡੀਆਰਐਫ ਦਾ ਕੀ ਬਣਿਆ ਜਿਹੜਾ ਬਾਰਾਂ ਹਜ਼ਾਰ ਕਰੋੜ ਐਸਡੀਆਰਐਫ?
ਸਰ, ਬਾਰਾਂ ਬਾਰਾਂ ਹਜ਼ਾਰ
ਤਾਂ ਉਹੀ ਕਹਿਣਾ ਚਾਹੁੰਦਾ, ਪਹਿਲੇ ਤਾਂ ਬਾਰਾਂ ਹਜ਼ਾਰ ਕਰੋੜ ਰੁਪਏ ਛੱਕ ਗਏ, ਜਿਹੜੇ ਗਰੀਬਾਂ ਦੇ ਪੈਸਾ ਹੋਣਾ ਸੀ ਫਲੱਡ ਵਾਲਾ, ਉਹਦਾ ਹਿਸਾਬ ਨਹੀਂ ਦੇ ਰਹੇ। ਹੁਣ ਵੇਚ ਕੇ ਆਹ ਛਕਣਾ ਚਾਹੁੰਦੇ ਆ। ਸ਼੍ਰੋਮਣੀ ਅਕਾਲੀ ਦਲ ਨਹੀਂ ਹੋਣ ਦਊਗਾ।
ਤੁਹਾਡਾ ਮਤਲਬ ਬਸ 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 ਬਸ।
ਬਸ।
ਚਲੋ।
ਸਾਈਡ ਤੇ, ਸਾਈਡ ਤੇ।